ਜੰਡ ਸਾਹਿਬ ਰੋਡ ਤੇ ਕਾਲੀ ਮਾਤਾ ਦੇ ਮੰਦਰ ਵਿਖੇ ਮੁੱਖ ਸੇਵਾਦਾਰ ਬਾਬਾ ਬਲਵੰਤ ਦਾਸ ਵੱਲੋਂ ਕੜੀ ਚੋਲਾਂ ਦਾ ਲੰਗਰ ਲਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਾਬਾ ਬਲਵੰਤ ਦਾਸ ਜੀ ਨੇ ਦੱਸਿਆ ਕਿ ਇੱਕ ਪੁਰਾਣਾ ਮੰਦਰ ਹੈ, ਕਾਲੀ ਮਾਤਾ ਇੱਥੇ ਪ੍ਰਗਟ ਹੋਈ ਸੀ, ਫਿਰ ਇਸ ਜਗ੍ਹਾ ਤੇ ਮੰਦਰ ਬਣਾਇਆ ਗਿਆ ਸੀਗਾ। ਇਸ ਮੌਕੇ ਤੇ ਬਾਬਾ ਬਲਵੰਤ ਦਾਸ ਜੀ, ਸੇਠੀ ਟੋਨੀ, ਮੀਤ ਸਿੰਘ, ਸੂਬਾ ਸਿੰਘ ਅਤੇ ਹੋਰ ਵੀ ਸੇਵਾਦਾਰਾਂ ਵੱਲੋਂ ਸੇਵਾ ਕਰਕੇ ਕਾਲੀ ਮਾਤਾ ਦਾ ਆਸ਼ੀਰਵਾਦ ਲਿਆ ਗਿਆ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ। ਹਾਂਜੀ ਬਾਬਾ ਜੀ, ਜੋ ਆਹ ਮੰਦਰ ਤੇ ਤੁਸੀਂ ਅੱਜ ਲੰਗਰ ਲਾ ਰਹੇ ਕੜੀ ਚੌਲਾਂ ਦਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਤੇ ਇਹ ਮੰਦਰ ਇਤਿਹਾਸੀ ਹੈ, ਲੰਗਰ ਤਾਂ ਮੇਰਾ ਚੱਲਦਾ ਹੀ ਰਹਿੰਦਾ। ਕਿਤੇ ਮਹੀਨੇ ਬਾਅਦ, ਕਿਤੇ 2 ਮਹੀਨਿਆਂ ਬਾਅਦ ਲਾਈਦਾ ਲੰਗਰ ਜੀ। ਇਹ ਹੈਗੀ ਆ ਮੁਸਲਮਾਨਾਂ ਦੇ ਟਾਈਮ ਦੀ ਜਗ੍ਹਾ, ਤੇ ਕਿਸੇ ਨੂੰ ਅਜੇ ਤੱਕ ਪਿੰਡਾਂ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਇਹ ਪ੍ਰਗਟ ਜਗ੍ਹਾ ਇਹ ਹੈ।
ਇਹ ਕਿਹੜੀ ਮਾਤਾ ਦਾ ਮੰਦਰ ਹੈ?
ਕਾਲੀ ਮਾਤਾ ਦਾ, ਚੰਡੀ ਮਾਤਾ ਦਾ।